ਤੁਸੀਂ ਆਰਾਮ ਨਾਲ ਫਿਰਦੇ ਹੋ ਨਾ, ਇਹ ਸਾਰਾ ਕੁਝ ਤੁਹਾਡੇ ਲਈ ਸੈੱਟ ਕਰ ਦੇਣਾ ਜ਼ਰੂਰ।
ਬੁਲਾਈ ਮਾੜਾ ਜਿਹਾ 47 ਨੂੰ ਬੁਲਾਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਿਆ 47 ਨੂੰ। ਅੱਜ ਅਸੀਂ ਖੜੇ ਹਾਂ ਸਮਰਾਲੇ ਕੰਗ ਸ਼ੂ, ਕੰਗ ਮਾਰਕੀਟ ਸਮਰਾਲਾ। ਤੇ ਆਪਣਾ ਛੋਟਾ ਭਰਾ 47, ਇਹਨਾਂ ਨੇ ਆਪਣਾ ਬਿਜ਼ਨਸ ਸ਼ੁਰੂ ਕੀਤਾ ਸ਼ੂਜ਼ ਦਾ। ਸੋ ਆਉਂਦਾ ਮੈਂ ਤੁਹਾਨੂੰ ਮਿਲਾਨਾ ਵਾ। ਉੱਧਰ ਲੱਗਿਆ ਮਿਲਦਾ ਬਾਈ। ਸੋ ਆਹ ਅਸੀਂ ਬਣਾਇਆ ਸੈਟਅਪ, ਦਿਖਾ ਦੇ ਨਹੀਂ ਮਾੜਾ ਜਿਹਾ। ਮੈਂ ਕਿਹਾ ਮੈਂ ਰੇਟ ਲਵਾ ਦਿੰਦਾ। ਲਿਆ ਸਾਈ ਇਦਾਂ ਲਈਏ ਜਿਵੇਂ ਸਹੇਲੀ ਨੂੰ ਦਿੰਦੇ ਆ ਬਸ ਸਰ। ਮੁਬਾਰਕਾਂ ਵੀਰੇ ਨੂੰ। ਤੇ ਇਹਨਾਂ ਨੇ ਆਪਣੇ ਨਾਲ ਬਿਜ਼ਨਸ ਸ਼ੁਰੂ ਕੀਤਾ, ਅੱਜ ਅਸੀਂ ਓਪਨਿੰਗ ਰੱਖੀ ਸੀਗੀ। ਸੋ ਗੁਰੂ ਮਹਾਰਾਜ ਦੀ ਬੜੀ ਕਿਰਪਾ ਰਹੀ ਆ। ਤੇ ਐਡਰੈਸ ਹੈਗਾ Kang shoes, Kang market, Chandigarh road, Samrala. ਤੇ ਇਹਨਾਂ ਦਾ ਆਨਲਾਈਨ ਨੰਬਰ ਇਹਨਾਂ ਦਾ ਮੈਂ ਤੁਹਾਨੂੰ ਇਹਦੇ ਵਿੱਚ ਪੇਜ ਤੇ ਦਿੱਤਾ ਹੋਇਆ, ਵੱਧ ਤੋਂ ਵੱਧ ਤੁਸੀਂ ਵਿਜ਼ਿਟ ਕਰਨਾ। ਆ ਇਹਨਾਂ ਦਾ ਕਾਰਡ ਆ। ਸਮਰਾਲੇ ਦੇ ਵਿੱਚ ਤੁਹਾਨੂੰ ਕੋਈ ਵੀ ਸ਼ੂਜ਼ ਦੀ ਰਿਕੁਆਇਰਮੈਂਟ ਆ, ਮੈਂ ਇਹਨਾਂ ਦਾ ਪੇਜ ਵੀ ਕਲੈਬ ਕਰਦਾ ਉਹਨਾਂ ਨਾਲ। ਸੋ ਆਪਾਂ ਪੂਰਾ ਸਾਥ ਦੇਣਾ। ਜਿਹੜੇ ਰੇਟ ਸਾਡੇ ਹੋਣਗੇ, ਸਾਰੇ ਕਸਟਮਰ ਖੜੇ ਆ ਤੁਸੀਂ ਦੇਖ ਸਕਦੇ ਹੋ, ਜਿਹੜੇ ਰੇਟ ਸਾਡੇ ਹੋਣਗੇ ਉਹੀ ਰੇਟ ਇਹਨਾਂ ਦੇ ਹੋਣਗੇ, ਬਿਲਕੁਲ ਸੇਮ ਸੇਮ ਰੇਟ ਤੇ ਮਾਲ ਅਸੀਂ ਇਹ ਸੇਲ ਕਰਨਗੇ। ਜੋ ਇਹਨਾਂ ਦਾ ਮਾਰਜਨ ਹੈ ਇਹਨਾਂ ਨੂੰ ਵਿੱਚੋਂ ਮਿਲੂਗਾ, ਇਨਵੈਸਟਮੈਂਟ ਇਹਨਾਂ ਦੀ ਹੈ। ਕਿਸੇ ਨੇ ਹੋਰ ਵੀ ਬਿਜ਼ਨਸ ਕਰਨਾ ਸੋ ਸਾਡੇ ਨਾਲ ਕੰਟੈਕਟ ਕਰ ਸਕਦੇ ਆ। 85144050 ਸਾਡਾ ਕਸਟਮਰ ਕੇਅਰ ਨੰਬਰ ਹੈ, ਉੱਤੇ ਮੈਸੇਜ ਕਰ ਸਕਦਾ, ਕਾਲ ਕਰ ਸਕਦਾ। ਧੰਨਵਾਦ। ਸਮਰਾਲੇ ਕੰਗ ਸ਼ੂ, ਕੰਗ ਮਾਰਕੀਟ ਸਮਰਾਲਾ। ਤੇ ਆਪਣਾ ਛੋਟਾ ਭਰਾ 47, ਇਹਨਾਂ ਨੇ ਆਪਣਾ ਬਿਜ਼ਨਸ ਸ਼ੁਰੂ ਕੀਤਾ ਸ਼ੂਜ਼ ਦਾ। ਸੋ ਆਉਂਦਾ ਮੈਂ ਤੁਹਾਨੂੰ ਮਿਲਾਨਾ ਵਾ। ਉੱਧਰ ਲੱਗਿਆ ਮਿਲਦਾ ਬਾਈ। ਸੋ ਆਹ ਅਸੀਂ ਬਣਾਇਆ ਸੈਟਅਪ, ਦਿਖਾ ਦੇ ਨਹੀਂ ਮਾੜਾ ਜਿਹਾ। ਮੈਂ ਕਿਹਾ ਮੈਂ ਰੇਟ ਲਵਾ ਦਿੰਦਾ। ਲਿਆ ਸਾਈ ਇਦਾਂ ਲਈਏ ਜਿਵੇਂ ਸਹੇਲੀ ਨੂੰ ਦਿੰਦੇ ਆ ਬਸ ਸਰ। ਮੁਬਾਰਕਾਂ ਵੀਰੇ ਨੂੰ। ਤੇ ਇਹਨਾਂ ਨੇ ਆਪਣੇ ਨਾਲ ਬਿਜ਼ਨਸ ਸ਼ੁਰੂ ਕੀਤਾ, ਅੱਜ ਅਸੀਂ ਓਪਨਿੰਗ ਰੱਖੀ ਸੀਗੀ। ਸੋ ਗੁਰੂ ਮਹਾਰਾਜ ਦੀ ਬੜੀ ਕਿਰਪਾ ਰਹੀ ਆ। ਤੇ ਐਡਰੈਸ ਹੈਗਾ ਕੰਗ ਸ਼ੂਜ਼, ਕੰਗ ਮਾਰਕੀਟ, ਚੰਡੀਗੜ੍ਹ ਰੋਡ, ਸਮਰਾਲਾ। ਤੇ ਇਹਨਾਂ ਦਾ ਆਨਲਾਈਨ ਨੰਬਰ ਇਹਨਾਂ ਦਾ ਮੈਂ ਤੁਹਾਨੂੰ ਇਹਦੇ ਵਿੱਚ ਪੇਜ ਤੇ ਦਿੱਤਾ ਹੋਇਆ, ਵੱਧ ਤੋਂ ਵੱਧ ਤੁਸੀਂ ਵਿਜ਼ਿਟ ਕਰਨਾ। ਆ ਇਹਨਾਂ ਦਾ ਕਾਰਡ ਹੈ। ਸਮਰਾਲੇ ਦੇ ਵਿੱਚ ਤੁਹਾਨੂੰ ਕੋਈ ਵੀ ਸ਼ੂਜ਼ ਦੀ ਰਿਕੁਆਇਰਮੈਂਟ ਆ, ਮੈਂ ਇਹਨਾਂ ਦਾ ਪੇਜ ਵੀ ਕਲੈਬ ਕਰਦਾ ਉਹਨਾਂ ਨਾਲ। ਸੋ ਆਪਾਂ ਪੂਰਾ ਸਾਥ ਦੇਣਾ। ਜਿਹੜੇ ਰੇਟ ਸਾਡੇ ਹੋਣਗੇ, ਸਾਰੇ ਕਸਟਮਰ ਖੜੇ ਆ ਵੀ ਦੇਖ ਸਕਦੇ ਹੋ, ਜਿਹੜੇ ਰੇਟ ਸਾਡੇ ਹੋਣਗੇ ਉਹੀ ਰੇਟ ਇਹਨਾਂ ਦੇ ਹੋਣਗੇ, ਬਿਲਕੁਲ ਸੇਮ ਸੇਮ ਰੇਟ ਤੇ ਮਾਲ ਅਸੀਂ ਇਹ ਸੇਲ ਕਰਦੇ ਹਾਂ। ਜੋ ਇਹਨਾਂ ਦਾ ਮਾਰਜਨ ਹੈ ਉਹ ਵਿੱਚੋਂ ਮਿਲੂਗਾ, ਇਨਵੈਸਟਮੈਂਟ ਇਹਨਾਂ ਦੀ ਹੈ। ਕਿਸੇ ਨੇ ਹੋਰ ਵੀ ਬਿਜ਼ਨਸ ਕਰਨਾ ਸੋ ਸਾਡੇ ਨਾਲ ਕੰਟੈਕਟ ਕਰ ਸਕਦੇ ਆ। 85 14 4050 ਸਾਡਾ ਕਸਟਮਰ ਕੇਅਰ ਨੰਬਰ ਹੈ, ਉੱਤੇ ਮੈਸੇਜ ਕਰ ਸਕਦਾ, ਕਾਲ ਕਰ ਸਕਦਾ। ਧੰਨਵਾਦ।